ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆਂ। ਤੇ ਅੱਜ ਚੱਲਣ ਡੀਆਂ ਸਾਡੇ ਘਰ ਦੀਆਂ ਸਫਾਈਆਂ, ਖਾਸ ਕਰਕੇ ਡਰਾਇੰਗ ਰੂਮ। ਡਰਾਇੰਗ ਰੂਮ ਤਾਂ ਕਰਕੇ ਜ਼ਿਆਦਾ ਸਾਫ਼ ਹੋਣ ਡਿਆ ਕਿਉਂਕਿ ਆਵਾਜਾਈ ਜ਼ਿਆਦਾ ਡਰਾਇੰਗ ਰੂਮ ਦੇ ਵਿੱਚ ਆ। ਮੁੰਡੇ ਦੇ ਨਾਲ ਵੀ ਮੁੰਡੇ ਆਉਂਦੇ ਨੇ, ਉਹ ਵੀ ਇੱਥੇ ਹੀ ਆਣ ਕੇ ਬਹਿ ਜਾਂਦੇ ਨੇ। ਤੇ ਮੀਂਹ ਪੈਣ ਡਿਆ ਆ ਤੇ ਉਹਦੇ ਕਰਕੇ ਰੇਤਾ ਬਹੁਤ ਜ਼ਿਆਦਾ ਆਉਣ ਡਈ ਆ ਤੇ ਰੇਤਾ ਚੜ੍ਹੀ ਹੋਈ ਹੈ ਸ਼ੀਸ਼ਿਆਂ ਨੂੰ, ਖਿੜਕੀਆਂ ਨੂੰ, ਬਹੁਤ ਜ਼ਿਆਦਾ ਗੰਦਾ ਹੋਇਆ ਡਰਾਇੰਗ ਰੂਮ। ਇਹ ਕਰਕੇ ਅੱਜ ਇਹਨਾਂ ਨੂੰ ਮੈਂ ਲਾਇਆ ਵਾ ਕਿ ਤੁਹਾਡੇ ਸ਼ਾਮ ਦੁਪਹਿਰ ਦੇ ਬਹਿਣ ਤੱਕ ਤੁਸੀਂ ਡਰਾਇੰਗ ਰੂਮ ਸਾਫ਼ ਕਰ ਲਓ। ਤੇ ਦੋ ਜਣੇ ਹੀ ਲੱਗੇ ਆ, ਬਾਕੀ ਤੇ ਦਫਾ ਹੋ ਗਏ ਸਾਰੇ ਜਣੇ। ਤੇ ਉਹ ਤਾਂ ਕਰਕੇ ਲੱਗੇ ਆ, ਕਿਹੜੀ ਸ਼ਰਤ ਤੇ ਲੱਗੇ ਆ ਕਿ ਸਾਨੂੰ ਆਲੂ ਵਾਲੇ ਪਰੌਂਠੇ ਖਵਾਓਗੇ ਤੇ ਅਸੀਂ ਫੇਰ ਡਰਾਇੰਗ ਰੂਮ ਸਾਫ਼ ਕਰਨਾ, ਨਹੀਂ ਤੇ ਉੱਦਾਂ ਨਹੀਂ ਕਰਨਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਲੂ ਵਾਲੇ ਪਰੌਂਠੇ ਹੀ ਖਵਾ ਦਿੰਦੇ ਆ, ਕੰਮ ਤੇ ਕਰੋ। ਤੇ ਇੱਕ ਉਧਰਲਾ ਮਨਾ ਕਰਦਾ ਤੇ ਇੱਕ ਉਧਰਲਾ, ਤੇ ਮੁੜ ਕੇ ਦੂਜਾ ਇੱਕ ਦੂਜੇ ਨੂੰ ਚੀਜ਼ਾਂ ਫੜਾਉਣ ਲੱਗ ਪੈਂਦਾ, ਵਿੱਚੇ ਕੰਮ ਹੋਰ ਕੋਈ ਕਰਨ ਲੱਗ ਪੈਂਦੇ ਆ। ਹੱਸੀਆਂ ਖੇਡੀਆਂ ਵੀ ਫਿਰ ਕਰਨੀਆਂ ਹੋਈਆਂ ਇਹਨਾਂ ਨੇ ਜਦੋਂ ਇਕੱਠੇ ਹੋਏ ਹੋਣ। ਤੇ ਕੱਲ੍ਹ ਛੁੱਟੀ ਸੀ, ਕੱਲ੍ਹ ਤੇ ਬਹੁਤ ਜ਼ਿਆਦਾ ਮਹਿਫਲ ਲਾ ਕੇ ਬੈਠੇ ਸੀ। ਤੇ ਅੱਜ ਤੇ ਚਲੋ, ਕੱਲ੍ਹ ਦਾ ਖਲਾਰਾ ਬਹੁਤ ਜ਼ਿਆਦਾ ਸੀ ਤੇ ਉਹ ਸਾਨੂੰ ਵੀ ਪਤਾ ਸੀ ਵੀ ਕੱਲ੍ਹ ਸਾਡੇ ਪ੍ਰਾਹੁਣੇ ਆਏ ਸੀ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ। ਤੇ ਕੱਲ੍ਹ ਕੋਈ ਛੁੱਟੀ ਦੇ ਕਰਕੇ ਵੀ ਇਹ ਸਾਰੇ ਜਣੇ ਇੱਥੇ ਸੀ। ਵਲੌਗ ਦੇ ਨਾਲ ਬਣੇ ਰਹੋ, ਬਾਕੀ ਦਾ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ, ਕਿਉਂਕਿ ਇੱਥੇ ਇਹਨਾਂ ਨੇ ਫੇਰ ਬਹਿਣਾ ਤੇ ਇੱਕ ਦੂਜੇ ਦੇ ਨਾਲ ਹੜਿੱਚਾਂ ਕਰਨੀਆਂ ਵਾ। ਕੰਮ ਤੇ ਸਾਰਾ ਰਿੱਕੀ ਕਰਨ ਡਿਆ ਵਾ ਤੇ ਭਿੱਲੋ ਕਹਿੰਦਾ ਕਿ ਮੈਂ ਵੀਡੀਓ ਦੇ ਵਿੱਚ ਆਉਣਾ ਚਾਹੁੰਦਾ ਵਾਂ, ਤੇ ਇਹ ਕਰਕੇ ਭਿੱਲੋ ਵੀ ਨਾਲ ਆ, ਕਹਿੰਦਾ ਮਾੜਾ ਮੋਟਾ ਹੱਥ ਪਾਉਣਾ ਵਾ। ਤੇ ਇਹ ਵੀਡੀਓ ਦੇ ਵਿੱਚ ਆਉਣ ਕਰਕੇ ਟੱਕਰਿਆ ਵਾ, ਨਹੀਂ ਤੇ ਹੋਰ ਇਹਨੂੰ ਐਡਾ ਕੋਈ ਖਾਸ ਕੌਣ ਕਿਸੇ ਦੇ ਆਖੇ ਲੱਗਦਾ ਅੱਜ ਕੱਲ੍ਹ। ਮੈਂ ਰਿੱਕੀ ਨੂੰ ਕਿਹਾ ਚੱਲ ਆ ਜਾ, ਇਹਦਾ ਵੀ ਚਾਅ ਪੂਰਾ ਹੋ ਲੈਣ ਦੇ, ਇਹਨੂੰ ਵੀ ਵੀਡੀਓ ਚ ਆ ਲੈਣ ਦੇ। ਕਰਨ ਕੁੱਖ ਨਹੀਂ ਡਏ, ਬਸ ਉਦਾਂ ਹੀ ਡਏ ਆ ਕੰਮ ਕਰਨ। ਲੈ, ਬਸ ਲੜੀ ਚਲੋ। ਉਹਨੇ ਤੈਨੂੰ ਪਤਾ ਕੀ ਕਰਨਾ, ਉਹਨੇ ਤਾਂ ਐਵੇਂ ਹੜਿੱਚਾਂ ਦਾ ਕੰਮ ਰੱਖਿਆ ਵਾ। ਉਹ ਤੇ ਵੀਡੀਓ ਦੇ ਕਰਕੇ ਵਿੱਚ ਆਉਣ ਡਿਆ ਕਿ ਮੈਨੂੰ ਵੀਡੀਓ ਦੇ ਵਿੱਚ ਲੈ ਆਇਓ।
ਬੰਦ ਕਰ ਦੋ।
ਹਾਏ ਹਾਏ ਰੱਬਾ। ਲਓ ਜੀ, ਆਪਣੇ ਹੋ ਗਏ ਸ਼ੀਸ਼ੇ ਸਾਫ਼, ਸ਼ੀਸ਼ੇ ਬਹੁਤ ਹੀ ਸੋਹਣੇ ਸਾਫ਼ ਕੀਤੇ ਆ। ਤੇ ਇਸ ਤੋਂ ਵੱਧ ਹੋਰ ਇਹਨਾਂ ਨੇ ਕੀ ਕਰਨਾ ਵਿਚਾਰਿਆਂ ਨੇ, ਇੰਨਾ ਹੀ ਬੜਾ ਵਾ ਜਿਹੜਾ ਕੰਮ ਕਰਤਾ। ਕਿਚਨ ਦਾ ਰਹਿੰਦਾ ਵਾ ਨਾ, ਕਿਚਨ ਦਾ ਵੀ ਕਰ ਦੋ। ਸਾਰੇ ਸ਼ੀਸ਼ੇ ਸਾਫ਼ ਹੋ ਗਏ ਆ। ਤੇ ਹੁਣ ਆਪਾਂ ਵੇਖਦੇ ਆਂ ਵੀ ਅੰਦਰ ਦਾ ਕੀ ਹਾਲ ਕੀਤਾ। ਪੁੱਤਰ ਜੀ, ਕਵਰ ਵੀ ਸੈੱਟ ਕਰੋ, ਕੀ ਖਲਾਰਾ ਪਾਇਆ ਅੰਦਰ। ਚਲ।
ਪੱਖਾ ਛੱਡ ਲਓ, ਗਰਮੀ ਬੜੀ ਅੰਦਰ। ਲੈ ਮੇਰੇ ਉੱਤੇ ਕਾਹਤੋਂ ਪਾਈ ਜਾਂਦੇ ਜੋ?
ਤੁਹਾਨੂੰ ਕਿਹਨੇ ਕਿਹਾ ਵਿੱਚ ਵਲੋਗ?
ਵਲੌਗ ਵਿੱਚ ਥੋੜਾ ਮੈਂ ਆਉਣ ਡਈ ਆ।
ਕੀੜੀ ਆ।
ਕੀ ਕਰਨ ਡਿਆ ਤੂੰ?
ਜਦ ਜਿੰਦਨੀ ਆ ਬਾਈ। ਹੁਣ ਪੀਣ ਤੋਂ ਨਾ ਰੋਕੋ, ਉਮਰ ਲੱਗੀ ਸਰਕਾਰੀ।
ਹੁਣ ਲੱਗੀਆਂ ਨੇ ਸ਼ਾਮਾਂ ਵੇ ਕਣੀਆਂ ਪੈਣ ਦੀਆਂ।
ਪੈ ਗਈਆਂ ਸ਼ਾਮਾਂ।
ਤੇਰੇ ਦਿਲ ਤੇ ਪਾਉਣ ਤਰੀਕਾਂ ਵੇ ਸਾਡੇ ਆਉਣ ਦੀਆਂ।
ਸਫਾਈਆਂ ਹੋਣ ਦੀਆਂ। ਤੇ ਇੱਧਰ ਸੀਸੇ ਦੀਆਂ ਸਫਾਈਆਂ ਹੋਣ ਦੀਆਂ।
ਦਹਾਂ ਦੀ ਕੀ ਪਾਈਏ?
ਨਾ ਖੱਟੀ ਨਹੀਂ ਪਾਈ ਦੀ ਫਿਰ, ਤੁਹਾਨੂੰ ਕਿੰਨੀ ਵਾਰ ਦੱਸਣਾ।
ਨਹੀਂ ਨਹੀਂ, ਉਹ ਕਿਸ ਤਰ੍ਹਾਂ ਸੀ?
10 ਦੀ ਦਿਓ।
ਹਾਂ।
10 ਦੀ ਦਿਓ।
ਹਾਂ ਹਾਂ, ਕੀ ਹਾਲ?
ਖੱਟੀ ਜੀ ਪਾਈ ਨੇ ਸਬਜ਼ੀ ਵਿੱਚ। ਆਵੇ ਰੱਖਣਾ ਜੀ। ਤੋੜਤਾ ਹੀ।
ਕੀ ਹਾਲ ਆ? ਮਾਹੌਲ ਨਹੀਂ ਬਣਿਆ? ਚੱਲ ਚੱਲੇ ਜੇ।
ਜਾਣਾ ਪੈਣਾ, ਕੰਮ ਦੇ ਕਰਾਈ ਜਾਂਦੀ ਮੈਂ।
ਮਿਸਟਰ ਦਵੇ ਨੇ ਵੇਖ ਲਿਆ ਤੇ ਰੌਲਾ ਪਾਊਗਾ ਹੀ।
ਜਾਣਾ ਹੀ ਪੈਣਾ, ਕਹਿੰਦਾ ਚੱਲ ਚੱਲ, ਮੈਂ ਕੰਮ ਦੇ ਨਾ ਕਰਾਈ ਜਾਂਦੀ।
ਕੀ?
ਨਾ ਨਾ ਹੀ ਲਾਉਣਾ।
ਕੀ ਕੀ? ਦਹਾਂ ਦੀ ਕੀ? ਦਹਾਂ ਦੀ ਕੀ?
ਹਲਦੀ ਪਾਣੀ ਵਿੱਚ।
ਖੱਟੀ ਜਿਹੀ ਹੁੰਦੀ ਜਿਹੜੀ?
ਹਾਂ, ਕੱਕ ਕਰਕੇ ਹੁੰਦੀ ਨਹੀਂ ਖੱਟੀ ਜੀ ਸਬਜ਼ੀ ਪਾਉਣ ਵਾਲੀ। 10 ਦੀ ਦਿਓ।
10 ਦੀ?
ਹਾਂ, 10 ਦੀ ਦਿਓ। ਹਲਦੀ ਪਾਈ ਦੀ ਨਹੀਂ ਸਬਜ਼ੀ ਹੁੰਦੀ ਖੱਟੀ ਖੱਟੀ ਨਹੀਂ ਹੁੰਦੀ।
ਹਾਂ।
ਸਬਜ਼ੀ ਪਾਈ ਦੀ।
ਵੇਲੋ ਵੇਲ ਵੇਲਾ।
ਤਾਂ ਹੀ ਮੈਂ ਤੈਨੂੰ ਕਹਿਣਾ ਬਲੌਗ ਨਾ ਬਣਾ, ਮੇਰੇ ਦੋਸਤਾਂ ਆਉਣੀਆਂ ਨਹੀਂ ਬਾਅਦ।
ਹੁਣ ਆਪਣੇ ਕੋਲ ਆ ਫੋਨ ਤੇ ਆਪਾਂ ਕਰਾਉਣੀ ਆ ਯੈਸ। ਚਲੋ। ਪਹਿਲਾਂ ਮੋਗਲੀ ਬਣ, ਇੱਧਰ ਇੱਧਰ ਆ, ਪਹਿਲਾਂ ਇੱਧਰ ਆਓ।
ਮੋਗਲੀ।
ਇਸ ਤਰ੍ਹਾਂ ਕਰ।
ਲਓ ਜੀ, ਅਸੀਂ ਬਣਾ ਲਏ ਆਲੂ ਦੇ ਪਰੌਂਠੇ ਪਿੱਲੋ ਦੀ ਫਰਮਾਇਸ਼ ਤੇ।
ਥੱਲੇ ਆਲੂ ਵਾਲਾ ਪਰੌਂਠਾ ਤੇ ਉੱਪਰ ਮੱਖਣ।
ਆਪ ਚੱਲ ਗਿਆ।
ਦਹੀਂ ਨੂੰ ਤੇ ਮੇਰਾ ਦਿਲ ਨਹੀਂ ਕਰਦਾ, ਦਹੀਂ ਨਹੀਂ ਮੈਂ ਲਿਆ। ਲੋ ਜੀ, ਰੋਟੀ ਪਾਣੀ ਖਾ ਕੇ ਵਿਹਲੇ ਹੋਏ ਤੇ ਸਾਡਾ ਪਾਰਸਲ ਆ ਗਿਆ। ਪਾਰਸਲ ਆ ਗਿਆ ਤੇ ਨਿੱਕੀ ਦਾ ਪਾਰਸਲ ਆ ਤੇ ਨਿੱਕੀ ਨੂੰ ਕਹਿੰਦੇ ਆ ਵੀ ਅਨਬਾਕਸ ਕਰ, ਫਿਰ ਵੇਖਦੇ ਆ ਵੀ ਨਿੱਕੀ ਨੇ ਕੀ ਮੰਗਾਇਆ। ਅੱਗੇ ਤੇ ਮੰਗਵਾਇਆ ਸੀ ਤੇ ਉਹ ਤੇ ਮਤਲਬ ਛੋਟਾ ਆਇਆ, ਉਹਦਾ ਤੇ ਸਾਨੂੰ ਕੋਈ ਫਾਇਦਾ ਨਹੀਂ ਰਿਹਾ ਤੇ ਵੀਡੀਓ ਵੀ ਬਣਾਈ ਸੀ ਉਹਦੀ ਤੇ ਉਹ ਪਤਾ ਨਹੀਂ ਵੀਡੀਓ ਅਚਾਨਚੱਕ ਹੀ ਡਿਲੀਟ ਹੋ ਗਈ। ਹੁਣ ਵੇਖਦੇ ਆ ਨਿੱਕੀ ਦਾ ਪਾਰਸਲ ਦੇ ਵਿੱਚੋਂ ਕੀ ਨਿਕਲਦਾ। ਲਓ ਜੀ, ਨਿੱਕੀ ਦਾ ਆ ਗਿਆ ਪਜਾਮਾ ਲੋਅਰ। ਠੀਕ ਹੈ, ਵੇਖਾਂ ਲਾ ਕੇ ਖੜਾ ਹੋਏ ਆਪਣੇ ਆਪ ਨੂੰ ਆ ਜਾਊਗਾ ਉੱਚਾ। ਹੁਣ ਗਾਂਹ ਕੀ ਕਰਨਾ ਹੁਣ ਇਸ ਤੋਂ ਵੱਧ ਕੇ ਹੁਣ?
ਟੀ-ਸ਼ਰਟ ਨਹੀਂ ਆਈ।
ਇੱਕੋ ਹੀ ਮੰਗਾਇਆ ਸੀ?
ਟੀ-ਸ਼ਰਟ ਵਾਈਟ।
ਇਹਦੇ ਨਾਲ?
ਅਲੱਗ ਮੰਗਾਈ।
ਉਹ ਲੱਗ ਗਿਆ, ਉਹ ਨਹੀਂ ਆਈ, ਫਿਰ ਇਹੋ ਹੀ ਆਇਆ। ਇਹ ਆ ਗਿਆ ਤੇ ਇਹ ਮਿਲ ਗਿਆ। ਚਲੋ ਕੋਈ ਗੱਲ ਨਹੀਂ, ਪਾ ਕੇ ਵੇਖੋ ਫਿਰ ਵੇਖਦੇ ਆ। ਇਹ ਆ ਸਾਡੀ ਨਿੱਕੀ ਦਾ ਲੋਅਰ।